ਕਨਫਰੰਸ ਕਰ ਰਹੇ ਹੋ ਕੀ ਹੈਗਾ ਮਾਮਲਾ ਸਾਰਾ ਜਿਹੜਾ ਜੀ ਜੀ ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਮਰੇਂਡਾ ਜੀ ਸ਼ਹਿਰ ਮਰੇਂਡਾ ਤੇ ਅਮਰਜੀਤ ਸਿੰਘ ਅਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾਤਮਾ ਕੀ ਨੂੰ ਦੱਸਿਆ ਵੀ ਸਾਡਾ ਨਾਂ ਹਰਪ੍ਰੀਤ ਆ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਝਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਝਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲਪੁਰ ਗੱਲ ਜਿਹੜੀ ਪਿੰਡ ਗੁੱਜੋਪੁਰ ਤਹਿਸੀਲ ਨਮਾਸਹਿਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆ ਤਸੀਲ ਸਬਰਾਲੇ ਇਹਨਾਂ ਦੀ ਲਿਖਤ ਹੋ ਗਈ ਜਿਹਦੀ ਜ਼ਸਪਾਰ ਕੋਲ ਗੱਲ ਆ ਉਹਨੂੰ ਕੁਝ ਇਲਮ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਦੀ ਜ਼ਮੀਨ ਨਹੀਂ ਵੇਚਣੀ ਆ ਇਹਨਾਂ ਨੇ ਇੱਕ ਲੇਡੀਜ਼ ਹੇਅਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇਜ਼ ਜ਼ਸਪਾਰ ਕੋਲ ਗੱਲ ਦੇ ਬਣਾ ਕੇ ਬਿਆਨਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਏ ਨਕਦ ਦੇਤਾ ਇਹ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਜੀ ਇਥੇ ਲਿਖਤ ਹੋ ਗਈ ਲੇਖਤ ਹੁਣ ਤੋਂ ਬਾਅਦ ਜਦੋਂ ਇਸ ਚੀਜ਼ ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਾ ਕਿ ਮੇਰੇ ਨਾਲ ਥੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਡਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਬਰਿੰਦਾ ਤੇ ਅਮਰਜੀਤ ਸਿੰਘ ਉਰਫ ਆੜਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸਬੀਰ ਕੌਰ ਲੈਣੀ ਨੂੰ ਫਰ ਕਰਕੇ ਤੇ ਮਲਕੀਰ ਸਿੰਘ ਚਾਹਲ ਨਾਲ 50 ਲੱਖ ਦੀ ਠੱਗੀ ਮਾਰ ਲਿਆ ਜਿਹੜੇ ਇਹਦੇ ਕੋਈ ਹੋਰ ਨਾਮ ਵੀ ਹੈਗਾ ਤੋਂ ਬਾਅਦ ਜਿਹੜਾ ਹੈਗਾ ਦੇ ਵਿੱਚ ਇਹ ਬਿਸ਼ੋਕ ਜਿਹੜਾ ਜਸਪਾਲ ਕੌਰ ਗਿੱਲਾ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਜੀ ਕਰਨਲ ਨੇ ਫੌਜ ਚ ਇਹ ਇਹ ਪਿੰਡ ਗੁੱਜਰਪੁਰ ਤਸੀਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਾਸਤਾ ਵਿੱਚ ਤਿਆਰ ਕਰਕੇ 50 ਲੱਖ ਦੀ ਠੱਗੀ ਮਾਰੀ ਜੀ ਇਹ ਰਸਤਾ ਦੀ ਖਾਲੀ ਵੀ ਹੈ ਜੀ ਜੀ ਅਸੀਂ ਤਰਦੀਪ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਢੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਵਿਸਤਾਰ ਕਰ ਲਿਆ ਜੋ ਜਿਨੇ ਆਪਣਾ ਆਪ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਤੇ ਦੇ ਬਚੋ ਪੈਸੇ ਦੀ ਗੱਲ ਵੀ 50 ਲੱਖ ਦੀ ਚੱਗੀ ਹੋਈ ਹੈ ਜੀ ਕੋਈ ਅਸਲ ਮਾਸਟਰਮਾਈਂਡ ਗਿਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ ਦੌਰਾਨ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮੈਸੇਜਸ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਠੀਕ ਹੈ ਆਹ ਜਗਤਨਾਥ ਦੇ ਨਹੀਂ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਜਿਹੜਾ ਜਗਦੀਸ਼ੌਰ ਪੁਦੀਸ਼ਾ ਤੇ ਅਮਰਜੀਤ ਸਿੰਘ ਔਰ ਅੜਤੀ ਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਥੱਗੀ ਮਾਰੀ ਹੋਈ ਹੈ ਇਹਨਾਂ ਨੇ ਤੇ ਇਹ ਲੋਕਾਂ ਦੇ ਨਾਲ ਜੀ ਮੁਕਾਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਜਿਹੇ ਪ੍ਰਾਪਰਟੀ ਇੰਡਸਟਰੀ ਕਿੰਨੇ ਹੋਰ ਮਾਮਲੇ ਨੇ ਬ੍ਰਾਪਰਟੀ ਦੇ ਇਹ ਥੱਗਿਆ ਹੀ ਮਾਰ ਦਿੰਦੇ ਜੀ ਆਪ ਲੋਕਾਂ ਨੂੰ ਨਹੀਂ ਥੋਕੀ ਮਤਲਬ ਜਾਲੀ ਬੰਨ ਮੁਖਾਂ ਅਗੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਗ ਬਿਨੇ ਲੋਕਾਂ ਤੋਂ